ਸਕਦੇ।
ਇਹਦੇ ਨਾਲ ਨਸ਼ਾ ਖਤਮ ਹੋ ਜੂ ਜਾਂ ਕੰਧ ਢਾਉਣ ਨਾਲ ਕੱਲੀ ਨਾ?
ਇੱਕ ਪੁਲਿਸ ਦਾ ਕੰਮ ਹੁੰਦਾ ਹੈ ਕਿ ਇੱਕ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਇਸ ਟਾਈਪ ਦਾ ਜਿਹੜਾ ਵੀ ਸਿਵਲ ਪ੍ਰਸ਼ਾਸਨ ਦਾ ਇੱਕ ਐਕਸ਼ਨ ਹੁੰਦਾ ਹੈ, and that is why we are here.
ਪਰ Punjab ਸਰਕਾਰ ਤੇ ਪੁਲਿਸ ਤਾਂ ਇਹ ਪੇਸ਼ ਕਰਦੀ ਨੇ, ਜਦੋਂ ਵੀਡੀਓ ਚੱਲਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੋਈ ਹੈ, ਘਰ ਢਾਏ ਗਏ ਆ, ਉੱਥੇ ਤਾਂ ਫਿਰ ਪ੍ਰੈਜ਼ੈਂਟ ਸਿਵਲ ਪ੍ਰਸ਼ਾਸਨ ਨੂੰ ਘੱਟ ਤੇ ਪੁਲਿਸ ਨੂੰ ਜ਼ਿਆਦਾ ਕੀਤਾ ਹੈ।
ਇੱਕ ਨਜਾਇਜ਼ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ।
ਇਹ ਘਰਾਂ ਨੂੰ ਪ੍ਰੋਪਰ ਕਿਉਂ ਨਹੀਂ ਢਾਇਆ ਜਾਂਦਾ? ਮੂਹਰੇ ਮੂਹਰੇ ਕਿਉਂ ਢਾਹ ਦਿੱਤਾ ਜਾਂਦਾ ਮਾੜਾ ਮੋਟਾ ਜਿਹਾ? ਇਹ ਨਸ਼ਾ ਤਸਕਰਾਂ ਦੇ ਢਾਏ ਜਾ ਰਹੇ ਆ ਜਾਂ ਨਜਾਇਜ਼ ਕਬਜ਼ੇ ਨੂੰ ਲੈ ਕੇ ਢਾਏ?
ਨਜਾਇਜ਼ ਕਬਜ਼ਾ ਵੀ ਹੈਗਾ ਇਹਨਾਂ ਦਾ। ਮਲਕੀਤੀ ਸਬੂਤ ਮੰਗੇ ਗਏ ਸੀ ਇਹਨਾਂ ਕੋਲੋਂ ਤੇ ਇਹਨਾਂ ਨੇ ਕੋਈ ਪ੍ਰੋਵਾਈਡ ਨਹੀਂ ਕੀਤੇ ਤੇ ਉਹ ਨਜਾਇਜ਼ ਬੈਠੇ।
ਠੀਕ ਹੈ ਜੀ। ਆ ਬਾਕੀ ਘਰਾਂ ਕੋਲੇ ਹੈਗੇ ਆ ਜੀ ਮਲਕੀਅਤ ਦੇ ਸਬੂਤ? ਇਹ ਤਾਂ ਸਾਰਾ ਮਹੱਲਾ ਹੀ ਗੈਰ ਕਾਨੂੰਨੀ।
ਇਹ ਨਹੀਂ।
ਕਿ ਆਏ ਆ ਵੀ ਮਹੀਨੇ ਦੇ ਮਹੀਨੇ ਵੀ ਦੋ ਘਰ ਇਸ ਵਾਰ ਢਾਹ ਤੇ ਦੋ ਅਗਲੀ ਵਾਰ, ਜਿਹੜੀ ਸਰਕਾਰ ਦੀ ਮੁਹਿੰਮ ਆ ਉਹਦੇ ਕਰਕੇ ਐਂ ਚੱਲ ਰਿਹਾ ਮਾਹੌਲ।
ਨਹੀਂ, ਇਹਨਾਂ ਦੇ ਪਰਚੇ ਜ਼ਿਆਦਾ ਸੀਗੇ, ਬਾਕੀ ਮੈਮ ਸਭ।
ਤੁਸੀਂ ਪਰਚਿਆਂ ਕਰਕੇ ਢਵਾ ਰਹੇ ਹੋ ਜਾਂ ਇਲੀਗਲ ਕਰਕੇ? ਇੱਕ ਗੱਲ ਦੱਸੋ,
ਨਹੀਂ, ਇਲੀਗਲ ਦਾ ਕਰ।
ਤੁਹਾਡਾ ਤਾਂ ਪਰਚਿਆਂ ਨਾਲ ਕੋਈ ਸੰਬੰਧ ਨਹੀਂ।
ਨਹੀਂ, ਮੇਰਾ ਪਰਚਾ ਨਹੀਂ।
ਤੁਸੀਂ ਕਹਿੰਦੇ ਆ ਵੀ ਨਜਾਇਜ਼ ਕਬਜ਼ੇ ਨੂੰ ਲੈ ਕੇ ਆ, ਨਜਾਇਜ਼ ਕਬਜ਼ੇ ਤਾਂ ਫਿਰ ਸਾਰਾ ਘਰ ਬੰਦ ਆ, ਮੂਹਰੇ ਕੰਧ ਕਿਉਂ ਢਾਹ ਦਿੱਤੀ ਫਿਰ ਤੁਸੀਂ? ਜੇ ਕਬਜ਼ੇ ਦੀ ਗੱਲ ਕਰਦੇ ਆ, ਢਾਉਣ ਦੀ ਬਜਾਏ ਇਹਨੂੰ ਤਾਲਾ ਵੀ ਲਾਇਆ ਜਾ ਸਕਦਾ, ਸੀਲ ਵੀ ਕੀਤਾ ਜਾ ਸਕਦੀ। ਮੈਡਮ, ਜਿਹੜੇ ਅੱਜ ਜੈਤੋ ਮੰਡੀ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਿਹਾ, ਇਹ ਕਿੰਨੇ ਘਰਾਂ ਦੀ ਜਿਹੜੀ ਮਨਜ਼ੂਰੀ ਹੈ ਢਾਉਣ ਦੀ?
ਜੀ, ਇਹ ਈਓ ਸਾਹਿਬ ਤੁਹਾਨੂੰ ਡਿਟੇਲਸ ਦੱਸ ਦੇਣਗੇ ਔਰ ਸਾਨੂੰ ਤਾਂ ਪੁਲਿਸ ਇਮਦਾਦ ਵਾਸਤੇ ਪੁਲਿਸ ਨੂੰ ਇੱਕ ਇੰਟੀਮੇਸ਼ਨ ਆਈ ਸੀ ਤੇ ਉਹਦਾ ਕਰਕੇ ਅੱਜ ਅਸੀਂ ਇੱਥੇ ਆਏ ਹੋਏ ਨੇ ਜੀ। ਤੇ ਦੋ ਹੈਗੀ ਪ੍ਰਾਪਰਟੀਆਂ ਹੈ ਜਿਨ੍ਹਾਂ ਦੇ ਵਾਸਤੇ ਅਸੀਂ ਸਿਕਿਉਰਿਟੀ ਦਿੱਤੀ ਹੈ।
ਜੀ, ਇਹ ਘਰਾਂ ਨੂੰ ਪ੍ਰੋਪਰ ਕਿਉਂ ਨਹੀਂ ਢਾਇਆ ਜਾਂਦਾ? ਮੂਹਰੇ ਮੂਹਰੇ ਕਿਉਂ ਢਾਹ ਦਿੱਤਾ ਜਾਂਦਾ ਮਾੜਾ ਮੋਟਾ ਜਿਹਾ?
जी देखिए, ਜਿੰਨੀ ਇੱਕ ਨਾਜਾਇਜ਼ ਉਸਾਰੀ ਹੁੰਦੀ ਹੈ ਔਰ ਜੋ ਰੂਲਸ ਹੁੰਦੇ ਹੈ ਉਸਕੇ ਹਿਸਾਬ ਸੇ ਹੀ ਇੱਕ ਡਿਮੋਲੀਸ਼ਨ ਹੋਗੀ ਔਰ ਇਹਦੇ ਸਾਰੇ ਡਿਟੇਲਸ ਤੁਹਾਨੂੰ ਈਓ ਸਾਹਿਬ, ਤਹਿਸੀਲਦਾਰ ਸਾਹਿਬ ਜ਼ਿਆਦਾ ਬੈਟਰ ਦੱਸ ਸਕਦੇ हैं।
ਇਹਦੇ ਨਾਲ ਨਸ਼ਾ ਖਤਮ ਹੋ ਜੂ ਜਾਂ ਕੰਧ ਢਾਉਣ ਨਾਲ ਕੱਲੀ ਨਾ?
जी देखिए, ये ਕਾਫੀ ਇੱਕ ਰਿਟੋਰਿਕਲ ਜਿਹਾ ਕੁਐਸਚਨ ਹੈ, ਬਟ the thing is ਕਿ ਪੁਲਿਸ ਦਾ ਕੰਮ, ਇੱਕ ਪੁਲਿਸ ਦਾ ਕੰਮ ਹੁੰਦਾ ਹੈ ਕਿ ਇੱਕ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਇਸ ਟਾਈਪ ਦਾ ਜਿਹੜਾ ਵੀ ਸਿਵਲ ਪ੍ਰਸ਼ਾਸਨ ਦਾ ਇੱਕ ਐਕਸ਼ਨ ਹੁੰਦਾ ਹੈ, and that is why we are here.
ਜੀ। ਪਰ Punjab ਸਰਕਾਰ ਤੇ ਪੁਲਿਸ ਤਾਂ ਇਹ ਪੇਸ਼ ਕਰਦੀ ਨੇ, ਜਦੋਂ ਵੀਡੀਓ ਚੱਲਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੋਈ ਹੈ, ਘਰ ਢਾਏ ਗਏ ਆ, ਉੱਥੇ ਤਾਂ ਫਿਰ ਪ੍ਰੈਜ਼ੈਂਟ ਸਿਵਲ ਪ੍ਰਸ਼ਾਸਨ ਨੂੰ ਘੱਟ ਤੇ ਪੁਲਿਸ ਨੂੰ ਜ਼ਿਆਦਾ ਕੀਤਾ ਹੈ।
ਦੇਖੀਏ, ਦਾ ਫੈਕਟ is ਕਿ ਇਹ ਜਿਹੜੀ ਦੋਨੋਂ ਪ੍ਰਾਪਰਟੀਆਂ ਨੇ, ਇਹਨਾਂ ਤੇ ਜਿਹੜੇ ਵਸਨੀਕ ਹੈ ਉਹਨਾਂ ਤੇ 15 ਪੁਰਾਣੇ ਪਰਚੇ ਨੇ ਐਨਡੀਪੀਐਸ ਦੇ।
ਨਹੀਂ, ਇੱਥੇ ਤਾਂ ਇਹ ਵੀ ਕਹਿ
ਐਵੇਂ ਨਸ਼ੇ, ਇਹ ਨਸ਼ੇ ਕਰਕੇ ਢਾਇਆ ਘਰ ਜਾਂ ਨਜਾਇਜ਼ ਕਬਜ਼ੇ ਕਰਕੇ ਹੀ?
ਜੀ ਦੇਖੀਏ, ਇਹ ਇੱਕ ਨਜਾਇਜ਼ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ। ਸੋ ਇਹ I will leave it to you how to interpret it. And ਦੋਨੋਂ ਹੀ ਜਿਹੜੇ ਫੈਮਿਲੀ ਮੈਂਬਰਸ ਨੇ, ਇੱਕ ਜਿਹੜਾ ਟੱਬਰ ਹੈ ਉਹ ਆਪੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਨਸ਼ਾ ਵੇਚਦੀ ਸੀ। ਟੋਟਲ ਉਸ ਫੈਮਿਲੀ ਤੇ, ਜਿਹੜੀ ਇਹ ਵਿਮਲਾ ਦੀ ਫੈਮਿਲੀ ਹੈ, ਇਹ ਤੇ 8 ਪਰਚੇ ਹਨ, ਦੂਜਾ ਨਛੱਤਰ ਸਿੰਘ ਹੈ, ਉਹਦੀ ਫੈਮਿਲੀ ਤੇ 7 ਪਰਚੇ।
ਮੈਡਮ, ਜਿਹੜੇ ਮਗਰਮੱਛ ਵੱਡੇ ਆ ਉਹਨਾਂ ਨੂੰ ਹੱਥ ਕਿਉਂ ਨਹੀਂ ਪਾਇਆ ਜਾ ਰਿਹਾ? ਕਹਿ ਰਹੇ ਆ ਵੀ ਜਿਹੜੇ ਛੋਟੇ ਲੋਕ ਆ ਉਹਨਾਂ ਦੇ ਤਾਂ ਘਰ ਘਰ ਢਾਏ ਜਾਂਦੇ ਆ। ਜਿੱਥੋਂ ਪ੍ਰੋਡਕਸ਼ਨ ਹੁੰਦੀ ਆ, ਜਿੱਥੋਂ ਚੀਜ਼ ਤਿਆਰ ਹੁੰਦੀ ਆ, ਆਉਂਦੀ ਆ, ਜੇ ਉੱਥੇ ਹੀ ਬੰਦ ਕਰ ਦਿੱਤੀ ਜਾਵੇ ਤੇ ਇਹ ਲੋਕ ਖਰੀਦਣਗੇ ਕਿੱਥੋਂ?
ਜੀ ਦੇਖੀਏ, 3 ਦਿਨ ਪਹਿਲਾਂ ਹੀ ਫਰੀਦਕੋਟ ਪੁਲਿਸ ਨੇ 1200 ਗ੍ਰਾਮ ਚਿੱਟਾ ਰਿਕਵਰ ਕੀਤਾ ਹੈ। ਫਰੀਦਕੋਟ ਜੋ ਇੱਕ ਛੋਟਾ ਜ਼ਿਲ੍ਹਾ ਹੈ, ਉਹਦੇ ਹਿਸਾਬ ਨਾਲ ਇਹ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ। So it means we are going after the big fish. ਉਸ ਤੋਂ ਇੱਕ ਹਫਤਾ ਪਹਿਲੇ ਆਈਸ ਦੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। 50 ਗ੍ਰਾਮ ਆਈਸ ਕਮਰਸ਼ੀਅਲ ਹੁੰਦੀ ਹੈ, 270 ਗ੍ਰਾਮ ਫਰੀਦਕੋਟ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ। ਸੋ ਅਗਰ ਪੁਰਾਣੀ ਸਟੈਟਿਸਟਿਕ ਬੇਸਡ ਅਸੀਂ ਅਗਰ ਗੱਲ ਕਰੀਏ ਤੇ ਅਸੀਂ ਸਾਰਿਆਂ ਨੂੰ ਇਕੁਅਲੀ ਜਿਹੜਾ ਸਾਡਾ ਕੰਮ ਹੈ, ਅਸੀਂ ਇਮਾਨਦਾਰੀ ਨਾਲ ਕਰੀ ਜਾਂਦੇ ਹਾਂ।
ਛੋਟਾ ਜਿਹਾ ਸਵਾਲ ਹੈ, ਕਿੰਨੇ ਘਰਾਂ ਨੂੰ ਅੱਜ ਢਾਇਆ ਜਾਊਗਾ ਜੀ ਇੱਥੇ?
ਜੀ, ਦੋ ਹੈਗੇ ਜੀ।
ਇੱਥੇ ਟੋਟਲ 30 ਘਰ ਮਤਲਬ ਵੇਚਦੇ ਆ।
ਜੀ, ਐਜ਼ ਪਰ ਲਾਅ ਹੀ ਹੋਊਗਾ ਜੀ। ਅਸੀਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕਰਨ ਆਏ ਹਾਂ, ਅਸੀਂ ਕਰ ਰਹੇ ਹਾਂ।
ਘਰ ਢਾਉਣ ਦੇ ਆਰਡਰ ਕਿੰਨੇ ਕਿੰਨੇ ਘਰਾਂ ਦੇ ਆਰਡਰ ਆ ਜੀ?
ਦੇਖੋ, ਮੈਂ ਤਾਂ ਡਿਊਟੀ ਮੈਜਿਸਟਰੇਟ ਹਾਂ ਜੀ ਇੱਥੇ, ਲਾਅ ਐਂਡ ਆਰਡਰ ਦੇ ਕਰਕੇ ਆਇਆ। ਇਹ ਈਓ ਸਾਹਿਬ ਦੱਸ ਸਕਦੇ ਆ ਤੁਹਾਨੂੰ ਬੈਟਰ ਜੀ।
ਤੁਹਾਡੇ ਕੋਲ ਇਹਦੀ ਜਾਣਕਾਰੀ ਹੈ ਨਹੀਂ, ਅਧੂਰੀ ਹੈ?
ਮੇਰੇ ਕੋਲ ਜਾਣਕਾਰੀ ਹੈ, ਮੇਰੀ ਜਿਹੜੀ ਡਿਊਟੀ ਹੈ ਮੈਂ ਉਹ ਕਰ ਰਿਹਾ ਜੀ। Duty magistrate law and order maintain ਕਰਨ ਲਈ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਈਓ ਸਾਹਿਬ ਤੁਹਾਨੂੰ ਦੱਸ ਸਕਦੇ ਇਹ ਸਾਰੀ ਜਾਣਕਾਰੀ।
ਈਓ ਸਾਹਿਬ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਇਹ ਕਹਿੰਦੇ ਸਾਨੂੰ ਜਾਣਕਾਰੀ ਨਹੀਂ, ਈਓ ਸਾਹਿਬ ਨੂੰ ਪੁੱਛੋ ਵੀ ਜਿਹੜੇ ਇਹ ਘਰਾਂ ਨੂੰ ਢਾਉਣ ਦੀ ਕਿੰਨੇ ਘਰਾਂ ਨੂੰ ਦੀ ਮਨਜ਼ੂਰੀ ਦਿੱਤੀ ਗਈ ਨੇ। ਇੱਥੋਂ ਜੈਤੋ ਨਗਰ ਕੌਂਸਲ ਦੇ ਸਾਡੇ ਨਾਲ ਈਓ ਸਾਹਿਬ ਜੀ ਸਾਡੇ ਨਾਲ ਮੌਜੂਦ ਨੇ।
ਕਿੰਨੇ ਘਰਾਂ ਦੇ ਆਰਡਰ ਸੀ ਜੀ ਅੱਜ?
ਦੋ ਦੋ ਘਰਾਂ ਦਾ ਜੀ।
ਜਿਹੜਾ ਇਹ ਘਰ ਢਾਏ ਜਾ ਰਹੇ ਆ, ਇਹ ਨਸ਼ਾ ਤਸਕਰਾਂ ਦੇ ਢਾਏ ਜਾ ਰਹੇ ਆ ਜਾਂ ਨਜਾਇਜ਼ ਕਬਜ਼ੇ ਨੂੰ ਲੈ ਕੇ ਢਾਏ?
ਨਜਾਇਜ਼ ਕਬਜ਼ਾ ਵੀ ਹੈਗਾ ਇਹਨਾਂ ਦਾ, ਕਿ ਇਹਨਾਂ ਨੂੰ ਮਲਕੀਤੀ ਸਬੂਤ ਮੰਗੇ ਗਏ ਸੀ, ਕੋਈ ਮਲਕੀਤੀ ਸਬੂਤ ਨਹੀਂ ਦਿੱਤੇ। ਮਲਕੀਤੀ ਸਬੂਤ ਮੰਗੇ ਗਏ ਸੀ ਇਹਨਾਂ ਕੋਲੋਂ ਤੇ ਇਹਨਾਂ ਨੇ ਕੋਈ ਪ੍ਰੋਵਾਈਡ ਨਹੀਂ ਕੀਤੇ ਤੇ ਉਹ ਨਜਾਇਜ਼ ਬੈਠੇ।
ਬਾਕੀ ਘਰਾਂ ਕੋਲੇ ਹੈਗੇ ਆ ਜੀ ਮਲਕੀਅਤ ਦੇ ਸਬੂਤ? ਇਹ ਤਾਂ ਸਾਰਾ ਮਹੱਲਾ ਹੀ ਗੈਰ
ਐਜ਼ ਪਰ ਲਾਅ ਕਰ ਰਹੇ ਹੈ।
ਕਿ ਆਏ ਆ ਵੀ ਮਹੀਨੇ ਦੇ ਮਹੀਨੇ ਵੀ ਦੋ ਘਰ ਇਸ ਵਾਰ ਢਾਹ ਤੇ ਦੋ ਅਗਲੀ ਵਾਰ, ਜਿਹੜੀ ਸਰਕਾਰ ਦੀ ਮੁਹਿੰਮ ਆ ਉਹਦੇ ਕਰਕੇ ਐਂ ਚੱਲ ਰਿਹਾ?
ਨਹੀਂ, ਉਹਦੇ
ਕਰਕੇ ਵੀ ਆਏ ਮਹੀਨੇ ਬਣਿਆ ਰਵੇ ਮਾਹੌਲ।
ਨਹੀਂ, ਇਹਨਾਂ ਦਾ ਪਰਚੇ ਜ਼ਿਆਦਾ ਸੀਗੇ, ਬਾਕੀ ਮੈਂ
ਤੁਸੀਂ ਪਰਚਿਆਂ ਕਰਕੇ ਢਵਾ ਰਹੇ ਹੋ ਜਾਂ ਇਲੀਗਲ ਕਰਕੇ? ਇੱਕ ਗੱਲ ਦੱਸੋ।
ਨਹੀਂ, ਇਲੀਗਲ ਦਾ।
ਤੁਹਾਡਾ ਤਾਂ ਪਰਚਿਆਂ ਨਾਲ ਕੋਈ ਸੰਬੰਧ ਨਹੀਂ?
ਨਹੀਂ, ਮੇਰਾ ਪਰਚੇ ਨਹੀਂ ਕੋਈ ਸੰਬੰਧ।
ਠੀਕ ਹੈ।
ਅਸੀਂ ਸ਼ਾਰਟ ਆਊਟ ਕਰ ਰਹੇ ਹਾਂ, ਉਹਦੇ ਬਾਅਦ ਢਵਾਵਾਂਗੇ।
ਬਸਤੀ ਹੈ ਇਹ, ਦੋ ਘਰ ਵੀ ਕਿਵੇਂ ਅਨਲੀਗਲ ਹੋ ਗਏ? ਦੋ ਘਰਾਂ ਦੇ ਕਿਉਂ ਆ? ਇਹ ਦੂਜੇ ਨਾਲ ਘਰ ਆ, ਉਹਨਾਂ ਦੇ ਕਿਉਂ ਨਹੀਂਗਾ?
ਦੇਖੋ, ਐਜ਼ ਪਰ ਲਾਅ ਜੇ ਮੇਰੇ ਕੋਲ ਇਹਨਾਂ ਦਾ ਆਇਆ, ਇਹਨਾਂ ਨੇ ਰਿਕਾਰਡ ਕੋਈ ਨਹੀਂ ਦਿੱਤਾ ਸੀਗਾ ਤੇ
ਸਿਰਫ ਆਹ ਦੋ ਘਰਾਂ ਦਾ ਰਿਕਾਰਡ ਮੰਗਿਆ ਸੀ?
ਅਜੇ ਇੱਕ ਮੰਗ ਰਹੇ ਹੈਗੇ ਆ, ਉਹ ਅੱਗੇ ਕਾਰਵਾਈ।
ਦੋ ਘਰਾਂ ਦਾ ਸੀ ਕਿ ਜ਼ਿਆਦਾ ਦਾ ਸੀਗਾ?
ਨਹੀਂ, ਮੰਗਿਆ ਤਾਂ ਹੈਗਾ ਸੀਗਾ, ਹੋਰਾਂ ਤੋਂ ਵੀ ਮੰਗਿਆ।
ਪੂਰਾ
ਫਿਰ ਉਹਨਾਂ ਦਾ ਕਿਉਂ ਨਹੀਂ ਦਿੱਤਾ ਸਰ ਜੀ?
ਨਹੀਂ, ਇਹ ਇਲੀਗਲ ਬਣੇ ਹੋਏ ਆ ਇਸ ਕਰਕੇ।
ਪੂਰਾ ਘਰ ਹੀ ਇਲੀਗਲ ਹੋਊਗਾ, ਕੱਲੀ ਕੰਧ ਤਾਂ ਲੀਗਲ ਨਹੀਂ ਹੋਣੀ।
ਹੈਂ?
ਕੱਲੀ ਕੰਧ ਤਾਂ ਨਹੀਂ ਇਲੀਗਲ ਹੋਣੀ, ਪੂਰਾ ਘਰ ਹੀ ਹੋਊਗਾ।
ਹਾਂਜੀ।
ਜੇਕਰ ਤੁਸੀਂ ਕਹਿੰਦੇ ਆ ਵੀ ਨਜਾਇਜ਼ ਕਬਜ਼ੇ ਨੂੰ ਲੈ ਕੇ ਆ, ਨਜਾਇਜ਼ ਕਬਜ਼ੇ ਤਾਂ ਫਿਰ ਸਾਰਾ ਘਰ ਬੰਦ ਆ, ਮੂਹਰੇ ਕੰਧ ਕਿਉਂ ਢਾਹ ਦਿੱਤੀ ਫਿਰ ਤੁਸੀਂ?
ਬਾਕੀ ਕਿਉਂ ਛੱਡਤਾ?
ਨਹੀਂ, ਢਾਹ ਰਹੇ ਹਾਂ ਜੀ, ਢਾਹ ਰਹੇ ਹਾਂ।
ਸਰ ਜੀ, ਜੇ ਕਬਜ਼ੇ ਦੀ ਗੱਲ ਕਰਦੇ ਆ, ਢਾਉਣ ਦੀ ਬਜਾਏ ਇਹਨੂੰ ਤਾਲਾ ਵੀ ਲਾਇਆ ਜਾ ਸਕਦਾ, ਸੀਲ ਵੀ ਕੀਤਾ ਜਾ ਸਕਦੀ।
ਕੌਂਸਲ ਇੱਥੇ ਕੋਈ ਦਫ਼ਤਰ ਹੀ ਬਣਾ ਸਕਦੀ ਹੈ, ਕੋਈ ਆਪਦੇ ਕੰਮ ਲਈ ਵਰਤ ਸਕਦੀ ਹੈ।
ਕਰਾਂਗੇ, ਇਹੀ ਕਰਾਂਗੇ, ਇਹੀ ਕਰਾਂਗੇ।
ਜ਼ਰੂਰੀ ਹੁੰਦਾ।
ਕਰਾਂਗੇ।
ਜਵਾਬ ਤੋਂ ਕਿਉਂ ਭੱਜ ਰਹੇ ਆ ਸਰ ਜੀ? ਇੱਕ ਮਿੰਟ ਜਵਾਬ ਤਾਂ ਦਿਓ। ਜਿਹੜੇ ਤੁਹਾਨੂੰ ਪੱਤਰਕਾਰ ਮੀਡੀਆ ਪੁੱਛ ਰਿਹਾ ਜਵਾਬ, ਤੁਸੀਂ ਜਵਾਬਾਂ ਤੋਂ ਕਿਉਂ ਭੱਜਦੇ ਹੋ? ਜਵਾਬ 2 ਮਿੰਟ ਖੜ ਕੇ ਦੇ ਦਿਓ। ਤੁਹਾਨੂੰ ਮੀਡੀਆ ਪੁੱਛ ਰਿਹਾ, ਤੁਸੀਂ ਭੱਜ ਰਹੇ ਹੋ ਜਵਾਬਾਂ ਤੋਂ।
ਨਹੀਂ, ਮੈਂ ਕੋਈ ਨਹੀਂ ਭੱਜ
ਫਿਰ ਖੜ ਕੇ ਜਵਾਬ ਦੇ ਦਿਓ, ਭੱਜ ਰਹੇ ਹੋ ਤੁਸੀਂ।
ਨਹੀਂ।
ਇਹਨਾਂ ਨੂੰ ਜਿੰਦਰਾ ਲਾ ਦਿੰਦੇ, ਤਾਲਾ ਲਾ ਦਿੰਦੇ, ਸੀਲ ਕਰ ਦਿੰਦੇ, ਨਗਰ ਕੌਂਸਲ ਦਾ ਕੋਈ ਦਫ਼ਤਰ ਬਣਾ ਦਿੰਦੇ, ਸਟੋਰ ਬਣਾ ਦਿੰਦੇ ਇੱਥੇ।
ਇਹਨਾਂ ਨੂੰ ਨੋਟਿਸ ਦਿੱਤੇ ਸੀਗੇ, ਉਹਦੇ ਹਿਸਾਬ ਨਾਲ ਅਸੀਂ ਜੋ ਵੀ ਇਹ ਕਾਰਵਾਈ ਕਰ ਰਹੇ ਹੈਗੇ, ਲੀਗਲ ਤਰੀਕੇ ਨਾਲ ਕਰ ਰਹੇ ਹਾਂ ਔਰ ਤੇ ਉਹਦੇ ਬਾਅਦ ਜਿੰਨੀ ਹੋ ਗਈ ਅੱਗੇ ਵੀ ਕਰਾਂਗੇ।
ਜੀ।